ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਜੇ ਪਹੁੰਚੇ ਹਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜੇ ਜਿਹੜਾ ਮੇਲਾ ਲੱਗਿਆ ਉਸ ਦੇ ਵਿੱਚ, ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿੱਲੀ ਦੇ ਵਿੱਚ ਐਡਾ ਵੱਡਾ ਬਲਾਸਟ ਹੋਇਆ, ਉਸ ਤੋਂ ਵੀ ਅਜੇ ਤੱਕ ਕੋਈ ਸਿੱਖ ਨਹੀਂ ਲਈ ਹੈ। ਐਡਾ ਵੱਡਾ ਬਲਾਸਟ ਹੋਇਆ, ਉੱਥੇ ਵੀ ਆਪਣਾ ਗੱਡੀਆਂ ਦੇ ਵਿੱਚ ਐਡਾ ਵੱਡਾ ਜਿਹੜਾ ਆਪਣਾ ਬਲਾਸਟ ਹੋਇਆ ਸੀ, ਲੇਕਿਨ ਇੱਥੇ ਗੱਡੀਆਂ ਆਉਂਦੀਆਂ ਨੇ ਮੇਲੇ ਦੇ ਵਿੱਚ ਤੇ ਇੱਥੋਂ ਲੋਕ ਜਿਹੜੇ ਉਤਰ ਕੇ ਅੰਦਰ ਵੀ ਆਪਣਾ ਚਲੇ ਜਾਂਦੇ ਨੇ। ਅਗਰ ਕੋਈ ਸ਼ਰਾਰਤੀ ਵਿਅਕਤੀ ਇੱਥੇ ਆ ਕੇ ਆਪਣੀ ਜਿਹੜਾ ਵਹੀਕਲ ਹੈ ਉਹ ਲਗਾ ਦਿੰਦਾ ਹੈ, ਤਾਂ ਉਸ ਤੋਂ ਬਾਅਦ ਹੀ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਸ਼ਾਇਦ ਉਸ ਤੋਂ ਕੋਈ ਸਿੱਖ ਲਵੇਗਾ। ਲੇਕਿਨ ਹੁਣ ਜਿਹੜਾ ਅਸੀਂ ਜੇ ਆਪਾਂ ਗੱਲ ਕਰੀਏ ਮੇਲੇ ਦੇ ਅੰਦਰ, ਪਿਛਲੇ ਦਿਨੀ ਇੱਕ ਵੀ ਆਪਣਾ ਵਿਅਕਤੀ ਜਿਹੜਾ ਉਹ ਮੇਲੇ ਦੀਆਂ ਜਿਹੜੀਆਂ ਅੰਦਰ ਵੀ ਆਪਾਂ ਸਰਾਂ ਲੱਗੀਆਂ, ਉਹਦੇ ਅੰਦਰ ਕਰੰਟ ਆਉਣ ਦੇ ਕਾਰਨ ਗੰਭੀਰ ਜ਼ਖਮੀ ਹੋਇਆ ਸੀ ਅਤੇ ਉਸ ਨੂੰ ਹਸਪਤਾਲ ਵਿਖੇ ਦਾਖਲ ਵੀ ਕਰਵਾਇਆ ਗਿਆ ਸੀ। ਲੇਕਿਨ ਅੱਜ ਵੀ ਅਸੀਂ ਇਸ ਮੇਲੇ ਅੰਦਰ ਜਿਹੜੀਆਂ ਨੇ ਉਹ ਤਾਰਾਂ ਨੇ ਇੱਥੇ ਨੰਗੀਆਂ ਦੇਖੀਆਂ ਗਈਆਂ ਨੇ, ਪਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਤੋਂ ਜਿਹੜੀ ਸਿੱਖ ਲੈਣ ਦੀ ਵੀ ਆਪਣਾ ਜ਼ਰੂਰਤ ਹੈ। ਇੱਥੇ ਕਿਤੇ ਤਰ੍ਹਾਂ ਕੋਈ ਸੁਰੱਖਿਆ ਦੇ ਪ੍ਰਬੰਧ ਨਹੀਂ ਹੈ, ਕੋਈ ਇੱਥੇ ਪੁਲਿਸ ਮੁਲਾਜ਼ਮ ਕਿਸੇ ਤਰ੍ਹਾਂ ਦੀ ਵੀ ਆਪਣਾ ਵੀ ਇੱਥੇ ਨਹੀਂ ਲਗਾਏ ਗਏ, ਇੱਥੇ ਕਿਸੇ ਤਰ੍ਹਾਂ ਦੀ ਕੋਈ ਚੈਕਿੰਗ ਨਹੀਂ ਹੋ ਰਹੀ। ਸਾਰੀਆਂ ਗੱਡੀਆਂ ਆਉਂਦੀਆਂ ਨੇ ਇੱਥੇ ਅੰਦਰ, ਹਰ ਇੱਕ ਵਿਅਕਤੀ ਆਉਂਦਾ ਹੈ ਇਹ ਆਪਣੀ ਗੱਡੀ ਅੰਦਰ ਲਾ ਕੇ ਇੱਥੇ ਜਿਹੜਾ ਹੈ ਉਹ ਅੰਦਰ ਆਪਣਾ ਚਲਾ ਜਾਂਦਾ ਹੈ। ਲੇਕਿਨ ਦਿੱਲੀ ਤੋਂ ਜਿਹੜੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਜ਼ਰੂਰ ਸਿੱਖ ਲੈਣੀ ਚਾਹੀਦੀ ਹੈ। ਆਪ ਨੂੰ ਸੁਣਾਉਣੇ ਅਸਰ ਦੀ ਕੀ ਕਹਿੰਦੇ ਨੇ ਮੇਲੇ ਦੇ ਓਨਰ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਰੋਬਿਨ ਸਿੰਗਲਾ ਜੀ।
ਕੀ ਕੰਮ ਕਰਦੇ ਹੋ?
ਆਪਾਂ ਮੇਲੇ ਵਗੈਰਾ ਲਾਉਂਦੇ ਹਾਂ ਜੀ, ਸ਼ਹਿਰ ਟੂ ਸ਼ਹਿਰ।
ਮੇਲੇ 'ਚ ਜਿਹੜਾ ਫਾਇਰ ਸੇਫਟੀ ਦਾ ਕਿੰਨਾ ਕੁ ਪ੍ਰਬੰਧ ਕੀਤਾ ਗਿਆ?
ਸਾਰਾ ਕੁਝ ਪ੍ਰਬੰਧ, ਪੁਖਤਾ ਪ੍ਰਬੰਧ ਹੈ ਜੀ, ਪੂਰੇ ਪ੍ਰਬੰਧ ਨੇ।
ਕੋਈ ਫਾਇਰ ਬ੍ਰਿਗੇਡ ਦੀ ਗੱਡੀ ਜਾਂ ਕੋਈ ਹੋਰ?
ਸਾਰਾ ਇੱਧਰ ਹੀ ਆਊਗੀ, ਸਾਰਾ ਆਊਗਾ ਜੀ।
ਕਦੋਂ ਆਊਗੀ ਜੀ?
ਉਹ ਤਾਂ ਫਾਇਰ ਬ੍ਰਿਗੇਡ ਦੀ ਤਾਂ ਗੱਡੀ ਲੱਗਦੀ ਨਹੀਂ ਹੁੰਦੀ। ਫਾਇਰ ਬ੍ਰਿਗੇਡ ਦੇ ਮੇਰੇ ਕੋਲ ਹੈਗੇ ਸਿਲੰਡਰ ਹੈਗੇ ਆ।
ਮਨਜ਼ੂਰੀ ਲਈ ਹੈਗੀ?
ਹਾਂਜੀ, ਲਈ ਹੋਈ ਹੈ ਜੀ।
ਬਿਜਲੀ ਦੀਆਂ ਤਾਰਾਂ ਨੰਗੀਆਂ ਨੇ, ਹਜੇ ਵੀ ਨੰਗੀਆਂ ਨੇ।
ਕੋਈ ਤਾਰ ਨੰਗੀ ਨਹੀਂ, ਜਿਹੜੀ ਨੰਗੀ ਉਹ 'ਚ ਕਰੰਟ ਨਹੀਂ ਹੋਊਗਾ, ਚੈੱਕ ਕਰਾ ਸਕਦਾ ਜੀ।
ਲਾਈਟਾਂ ਚੱਲ ਰਹੀਆਂ ਉਸ ਤੋਂ।
ਸਰ, ਮੈਂ ਕਿਹਾ ਮੈਂ ਚੈੱਕ ਕਰਾਉਂਗਾ ਜੀ ਉੱਥੇ, ਮੈਂ ਚੈੱਕ ਕਰਾਉਂਗਾ ਤੁਹਾਨੂੰ।
ਉਸ ਤਾਰ ਤੇ
ਤੁਸੀਂ ਦੱਸੋ ਕਿਹੜੀ ਤਾਰ ਤੇ ਹੈ, ਮੈਂ ਚੈੱਕ ਕਰਾਉਣਾ ਹੁਣੀ ਵੀ ਉਹ 'ਚ ਕਰੰਟ ਹੈਗਾ। ਹਾਂ।
ਉਸ ਤਾਰ ਤੇ ਲਾਈਟਾਂ ਹੁਣ ਜਗ ਰਹੀਆਂ ਨੇ, ਇੱਕ ਪਾਸੇ ਨੰਗੀਆਂ ਹੋਈਆਂ।
ਜੀ। ਸਰ, ਮੈਂ ਉਹੀ ਦੱਸ ਰਿਹਾ, ਉਸ ਤਾਰ ਤੇ ਤੁਸੀਂ ਕਹਿੰਦੇ ਹੋ ਵੀ ਉੱਥੇ ਤਾਰਾਂ ਨੰਗੀਆਂ ਨੇ। ਤੁਸੀਂ ਉਹ ਮੈਨੂੰ ਤਾਰ ਕੋਲੇ ਲੈ ਕੇ ਚੱਲੋ, ਮੈਂ ਤੁਹਾਨੂੰ ਹੁਣੀ ਚੈੱਕ ਕਰਾਉਂਗਾ ਵੀ ਉਹ 'ਚ ਕਰੰਟ ਹੈਗਾ ਕਿ ਨਹੀਂ ਹੈਗਾ।
ਸਿਗਰਟ ਨੋਸ਼ੀ ਵੀ ਹੋ ਰਹੀ ਹੈ, ਸਿਗਰਟਾਂ ਪੀਤੀਆਂ ਜਾ ਰਹੀਆਂ ਮੇਲੇ ਦੇ ਅੰਦਰ, ਕੀ ਕਹਿਣਾ ਚਾਹੁੰਦੇ?
ਹਾਂਜੀ।
ਸਿਗਰਟਾਂ ਵੀ ਬੰਦੇ ਪੀ ਜਾਂਦੇ ਨੇ।
ਸਰ, ਉਹਨੇ ਵਿਦੇਸ਼ੀ ਬੰਦੇ ਨੇ, ਉਹਨਾਂ ਨੂੰ ਕੀ ਕਹਿ ਸਕਦੇ ਆ? ਲੇਬਰ ਵਾਲੇ ਬੰਦੇ, ਲੇਬਰ ਨੂੰ ਕੀ ਸਮਝਾਈਏ ਦੱਸੋ?
ਨਹੀਂ, ਮੇਲੇ ਦੀ ਡਿਊਟੀ ਤਾਂ ਤੁਹਾਡੀ ਹੈਗੀ ਸਮਝਾਉਣ।
ਸਰ, ਲੇਬਰ ਨੂੰ ਕੀ ਸਮਝਾਈਏ?
ਪਬਲਿਕ ਪਲੇਸ ਤੇ ਸਿਗਰਟ ਬੀੜੀ ਪੀਣਾ ਮਨਾ ਹੈਗਾ।
ਹਾਂਜੀ, ਕਿੱਥੇ ਪੀ ਰਿਹਾ ਹੁਣ ਦਿਖਾਓ, ਕੌਣ ਪੀ ਰਿਹਾ?
ਮੇਰੇ ਕੋਲ ਸ਼ਾਟ ਹੈਗੇ।
ਕੋਈ ਗੱਲ ਸਰ, ਉਹ ਲੇਬਰ ਹੈ, ਲੇਬਰ ਨੂੰ ਕੀ ਕਵਾਂਗੇ ਦੱਸੋ?
ਕੁਝ ਨਹੀਂ ਕਹਿ ਸਕਦੇ।
ਲੇਬਰ ਨੂੰ ਕੀ ਕਵਾਂਗੇ ਜੀ?
ਤਾਂ ਕੋਈ ਵੀ ਇੱਥੇ ਕੁਝ ਵੀ ਕਰ ਸਕਦਾ ਹੈ।
ਨਾ, ਗਰਾਊਂਡ ਦੇ ਵਿੱਚ ਚੱਲਦੇ ਫਿਰਦੇ ਨਹੀਂ ਕੋਈ ਪੀਂਦਾ, ਆਪਦੇ ਝੂਲਿਆਂ ਕੋਲੇ ਪੀਂਦੇ ਨੇ।
ਜਿਹੜੀਆਂ ਗੱਡੀਆਂ ਇੱਥੇ ਪਾਰਕਿੰਗ ਹੋ ਰਹੀਆਂ, ਕੱਲ ਬਲਾਸਟ ਹੋ ਕੇ ਹਟਿਆ ਦਿੱਲੀ, ਇੱਥੇ ਕਿਸੇ ਦੀ ਚੈਕਿੰਗ ਨਹੀਂ ਹੋ ਰਹੀ ਵੀ ਉਹਦੇ ਵਿੱਚ ਕੀ ਹੈਗਾ। ਜੇ ਕੁਝ ਰੱਖ ਕੇ ਅਗਲਾ ਤੁਰ ਜਾ, ਫਿਰ ਕੌਣ ਜ਼ਿੰਮੇਵਾਰ ਹੈ?
ਉਹ ਸਰ, ਐ ਕੋਈ ਐ ਕਿਵੇਂ ਰੱਖ ਕੇ ਤੁਰ ਜੂਗਾ ਜੀ?
ਜਿਵੇਂ ਦਿੱਲੀ ਰੱਖ ਕੇ ਤੁਰ ਗਿਆ ਜੀ।
ਹਾਂਜੀ।
ਜਿਵੇਂ ਦਿੱਲੀ ਰੱਖ ਕੇ ਤੁਰ ਗਿਆ ਜੀ।
ਕੋਈ ਗੱਲ ਨਹੀਂ, ਉਹ ਚੈੱਕ
ਬਲਾਸਟ ਹੋਇਆ, ਕਿਸੇ ਇੱਕ ਗੱਡੀ ਦੀ ਚੈਕਿੰਗ ਹੋਈ ਹੈ ਤੁਹਾਡੇ ਦੇ ਵੱਲੋਂ?
ਉਹ ਚੈੱਕ ਕਰਾ ਦਿੰਦੇ ਆ, ਕੋਈ ਗੱਲ ਨਹੀਂ।
ਨਹੀਂ, ਕਦੋਂ ਕਰਾਉਂਗੇ ਜਦੋਂ ਅਗਲਾ ਤੁਰ ਗਿਆ ਛੱਡ ਕੇ?
ਨਹੀਂ, ਚੈੱਕ ਕਰਾਵਾਂਗੇ ਉਹਦੇ ਕੀ
ਨਹੀਂ, ਹੁਣ ਤੱਕ ਕਿਉਂ ਨਹੀਂ ਕਰਾ ਰਹੇ? ਪਹਿਲਾਂ ਜਿਹੜੇ ਗੱਡੀਆਂ ਲੱਗ
ਹਾਂਜੀ ਸਰ, ਤੁਸੀਂ ਸਾਡੀ ਨਿਗਾਹ 'ਚ ਲਿਆ ਤਾਂ ਹੁਣ ਚੈੱਕ ਕਰਾ ਦਿੰਦੇ ਆ, ਉਹ 'ਚ ਕੀ ਦਿੱਕਤ ਹੈ?
ਰੋਬਿਨ ਜੀ, ਕਿੰਨੇ ਸਟਾਲਾਂ ਲੱਗੀ ਤੇ ਕਿੰਨੇ ਸਟਾਲ ਰੁਪਏ ਲੈ ਰਹੇ ਤੁਸੀਂ?